ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਅੱਜ ਅ, ਜੋ Education Department ਆ, ਅ, ਉਹ Executive Order ਜਾਰੀ ਕਰਕੇ ਉਸ ਨੂੰ ਖਤਮ ਕਰ ਦਿੱਤਾ ਹੈਗਾ। ਸੋ ਹੁਣ ਉਹਦੇ ਨਾਲ ਬਹੁਤ ਸਾਰੇ ਜਿਹੜੇ ਸਟੂਡੈਂਟਸ ਲੋਨ ਲੈਂਦੇ ਸੀ, ਉਹ ਫਿਕਰਮੰਦ ਹੈਗੇ ਵੀ ਉਹ ਕਿੱਦਾਂ ਉਹਨਾਂ ਨੂੰ ਜਿਹੜੇ ਲੋਨ ਮਿਲੂਗੇ। ਅ, ਸਵੇਰੇ ਹੀ ਪ੍ਰੈਜ਼ੀਡੈਂਟ Trump ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ Education Department ਆ, ਉਹਦਾ ਕੰਮ ਲੋਨ ਦਾ ਨਹੀਂ, ਹਾਲਾਂਕਿ ਇੱਕ ਤਰ੍ਹਾਂ ਦੇ ਨਾਲ ਬਿਗ ਬੈਂਕ ਵਾਂਗ ਕੰਮ ਕਰ ਰਹੀ ਸੀ। ਬਿਲੀਅਨਸ ਆਫ ਡਾਲਰ ਜੋ ਸਟੂਡੈਂਟਸ ਤੇ ਜਿਹੜੇ ਪੇਰੈਂਟਸ ਉਹਨਾਂ ਨੂੰ ਇੱਕ ਪੁਆਇੰਟ ਛੇ ਟ੍ਰਿਲੀਅਨ ਡਾਲਰ ਜਿਹੜਾ ਦੇ ਚੁੱਕੇ ਆ ਹੁਣ ਤੱਕ ਚਾਲੀ ਮਿਲੀਅਨ ਬੋਰੋਵਰਸ ਨੂੰ, ਜਦ ਦੀ ਇਹ ਅ, ਜੋ Education Department ਆ ਉਹ ਸ਼ੁਰੂ ਹੋਈ ਹੋਈ ਹੈਗੀ ਆ। ਹੁਣ ਉਹ ਅ, ਜਿਹੜੇ ਲੋਨ ਆ, ਕੌਣ ਡਿਪਾਰਟਮੈਂਟ ਆਫ ਕਮਰਸ ਜਾਂ ਐਸ ਬੀ ਏ ਹੈਂਡਲ ਕਰੂਗਾ, ਇਹਦੇ ਬਾਰੇ ਹਜੇ ਕੋਈ ਡਿਟੇਲ ਨਹੀਂ ਦਿੱਤੀ ਗਈ ਹੈਗੀ। ਪਰ ਲੇ ਆਫ ਪਹਿਲਾਂ ਕੀਤੀ ਗਈ ਸੀ ਕਾਫੀ ਲੋਕਾਂ ਦੀ, ਜਿਹੜੇ ਰਹਿ ਗਏ ਸੀ ਇੱਕੀ ਸੌ ਦੇ ਕਰੀਬ, ਹੁਣ ਅੱਜ ਉਹਨਾਂ ਦੀ ਵੀ ਜਿਹੜੀ ਆ ਅ, ਛੁੱਟੀ ਹੋ ਗਈ ਹੈਗੀ ਆ। ਪਰ ਬਹੁਤ ਸਾਰੇ ਹੁਣ ਜਿਹੜੇ ਸਟੂਡੈਂਟ ਆ, ਉਹ ਕਹਿੰਦੇ ਜੇ ਡਿਪਾਰਟਮੈਂਟ ਹੀ ਖਤਮ ਹੋ ਗਈ ਤਾਂ ਵੀ ਅਸੀਂ ਲੋਨ ਕਾਹਨੂੰ ਦੇਣਾ। ਅ, ਸੋ ਉਹਦੇ ਲਈ ਇਹ ਆ ਵੀ ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਆ ਵੀ ਨਹੀਂ, ਤੁਹਾਨੂੰ ਪੇਮੈਂਟ ਤਾਂ ਦੇਣੀ ਪੈਣੀ ਆ। ਉਹ ਉਹ ਹੋ ਸਕਦਾ ਵੀ ਡਿਪਾਰਟਮੈਂਟ ਆਫ ਕਮਰਸ ਜਾਂ ਐਸ ਬੀ ਏ ਚ ਟ੍ਰਾਂਸਫਰ ਕਰ ਦਿੱਤੇ ਜਾਣ, ਪਰ ਜਿਹੜੇ ਜਿਨ੍ਹਾਂ ਦੇ ਕੋਲ ਲੋਨ ਹੈਗੇ ਆ, ਉਹਨਾਂ ਨੂੰ ਉਹ ਪੈਸੇ ਦੇਣੇ ਪੈਣੇ ਹੈਗੇ।
ਇਹ ਪਹਿਲੀ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਦੇਖੋ, ਜਦੋਂ ਅ, ਇਹਨਾਂ ਨੇ ਯੂ ਐਸ ਦੀ ਸਰਕਾਰ ਨੇ ਕਿੰਨੀਆਂ ਜਿਹੜੀਆਂ ਮੈਡੀਕਲ ਵੀ ਚੱਲ ਰਹੀਆਂ ਚੀਜ਼ਾਂ ਨੂੰ ਵੀ ਬੰਦ ਕਰਤਾ ਸੀ। ਬਹੁਤ ਸਾਰੇ ਜਿਹੜੇ ਲੋਕ ਟਰਾਇਲਸ ਦੇ ਵਿੱਚ ਸੀ, ਕਈਆਂ ਦੇ ਸਰੀਰ ਦੇ ਵਿੱਚ ਦਵਾਈਆਂ ਦੇ ਨਾਲ ਟੈਸਟ ਕੀਤਾ ਜਾ ਰਿਹਾ ਸੀ, ਕਈਆਂ ਦੇ ਇਕਵਿਪਮੈਂਟ ਪਾਇਆ ਸੀ। ਉਹ ਹੁਣ ਕੱਢਣ ਪਾਉਣ ਨੂੰ ਵਿਚਾਰੇ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਸ ਪਾਸੇ ਵੱਲ ਨੂੰ ਅ, ਜਿਹੜਾ ਉਹਨਾਂ ਨੇ ਉਹ ਜਾਣਾ ਆ। ਉਧਰ ਇਸ ਮੌਕੇ ਦਾ ਫਾਇਦਾ ਚੱਕਦੇ ਹੋਏ ਡੈਮੋਕ੍ਰੇਟ ਪਾਰਟੀ ਵਾਰ ਕਰ ਰਹੀ ਹੈ ਪ੍ਰੈਜ਼ੀਡੈਂਟ Trump ਦੇ ਉੱਤੇ। ਡੀਐਨਸੀ ਦੀ ਜਿਹੜੀ ਚੇਅਰ can Martin, ਉਹਨਾਂ ਨੇ ਕਿਹਾ ਵੀ ਪ੍ਰੈਜ਼ੀਡੈਂਟ Trump ਜਿਹੜਾ ਸਟੂਡੈਂਟਸ ਦੇ ਬਾਰੇ ਕੁਝ ਵੀ ਪਰਵਾਹ ਨਹੀਂ ਕਰਦੇ, ਜਿੱਦਾਂ ਉਹਨਾਂ ਨੇ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਉਲਟ ਮੂਵ ਲਿਆ ਆ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਡੋਨਲਡ Trump ਤੇ ਉਹਨਾਂ ਦੇ ਨਾਲ ਜਿਹੜੇ ਕਰਪਟ ਬਿਲੀਅਨਰਸ ਆ, ਅ, ਜਿਹੜੇ ਉਹਨਾਂ ਨੇ ਐਜੂਕੇਸ਼ਨ ਦੇ ਸਕੱਤਰ ਦੇ ਤੌਰ ਦੇ ਉੱਤੇ ਇੰਸਟਾਲ ਕੀਤੇ ਆ, ਪੰਜਾਹ ਮਿਲੀਅਨ ਪਬਲਿਕ ਸਕੂਲ ਜਿਹੜੇ ਸਟੂਡੈਂਟਸ ਆ ਅਕ੍ਰੋਸ ਅਮਰੀਕਾ, ਉਹਨਾਂ ਦੇ ਬਾਰੇ ਉਹਨਾਂ ਨੂੰ ਬਿਲਕੁਲ ਵੀ ਚਿੰਤਾ ਨਹੀਂ ਆ। ਅ, ਅਸੀਂ ਕਹਿੰਦੇ ਵੀ ਇਨਵੈਸਟ ਕਰਨਾ ਚਾਹੀਦਾ ਆ ਅ, ਨਿਆਣਿਆਂ ਦੇ ਵਿੱਚ, ਕਿਡਸ ਦੇ ਵਿੱਚ, ਇੰਸਟੈਡ ਆਫ ਬਿਲੀਅਨਰਸ। ਹੁਣ ਯੂ ਐਸ ਦਾ ਅ, ਜੇ ਦੇਖਿਆ ਜਾਵੇ ਤਾਂ ਜਿਹੜੇ ਨਵੇਂ ਬਣੇ ਕਮਰਸ ਦੇ ਸਕੱਤਰ ਸੀਗੇ, ਉਹ ਟੈਸਲਾ ਦੇ ਸ਼ੇਅਰ ਖਰੀਦਣ ਨੂੰ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਸੀਗੇ। ਇਹ ਹੁਣ ਸਿੱਧੀ ਕਰਪਸ਼ਨ ਨਹੀਂ ਤਾਂ ਜਿਹੜੀ ਉਹ ਚੀਜ਼ ਕੀ ਹੈਗੀ ਆ ਵੀ ਆਪਣੇ ਇੱਕ ਆੜੀ ਦਾ, ਆਪਣੇ ਦੋਸਤ ਦਾ ਜਿਹੜੀ ਕੰਪਨੀ ਆ, ਉਹਨੂੰ ਬਚਾਉਣ ਖਾਤਰ ਅ, ਕੀ ਕੁਛ ਨਹੀਂ ਜਿਹੜਾ ਉਹ ਚੱਲ ਰਿਹਾ। ਸੋ ਕਹਿੰਦੇ ਵੀ ਪੰਤਾਲੀ ਸਾਲ ਲੱਗੇ, ਅ, ਉਹ ਤੋਂ ਵੀ ਵੱਧ ਵਕਤ ਜਿਹੜਾ ਉਹ ਲੱਗਾ ਅ, ਇਹ ਡਿਪਾਰਟਮੈਂਟ ਨੂੰ ਇੱਥੇ ਤੱਕ ਇੱਥੇ ਤੱਕ ਲਿਆਉਣ ਦੇ ਲਈ, ਤੇ ਉਹਨਾਂ ਨੇ ਪਲ ਦੇ ਵਿੱਚ ਇਹ ਸਾਰਾ ਕੁਝ ਖਤਮ ਕਰ ਦਿੱਤਾ। ਜਿੱਥੇ ਵਾਈਟ ਹਾਊਸ ਇਹ ਕਹਿ ਰਿਹਾ ਆ ਵੀ ਇਹਦੇ ਕਰਨ ਦੇ ਨਾਲ ਅਸੀਂ ਸੂਬੇ ਦੇ ਕੋਲ ਸਗੋਂ ਵੱਧ ਅਖਤਿਆਰ ਜਿਹੜੇ ਉਹ ਘੱਲ ਦਿੱਤੇ ਆ। ਸਟੇਟ ਜਿਹੜੀ ਹੁਣ ਡਿਪਾਰਟਮੈਂਟਸ ਆ, ਉਹ ਆਪਣੇ ਐਜੂਕੇਸ਼ਨ ਦੇ ਲਈ ਜ਼ਿੰਮੇਵਾਰ ਹੋਣਗੇ। ਆਪਾਂ ਨੂੰ ਸਭ ਨੂੰ ਹੀ ਪਤਾ ਹੈ ਵੀ ਵੱਖ-ਵੱਖ ਸਟੇਟਸ ਪਹਿਲਾਂ ਵੀ ਐਜੂਕੇਸ਼ਨ ਦੇ ਕਰਿਕੂਲਮ ਤੋਂ ਲੈ ਕੇ ਕਿਹਨੂੰ ਹਾਇਰ ਕਰਨਾ, ਕਿਹਨੂੰ ਫਾਇਰ ਕਰਨਾ, ਕਿਹੜੀ ਕਿਤਾਬ ਰੱਖਣੀ, ਕਿਹੜੀ ਨਹੀਂ ਰੱਖਣੀ, ਉਸ ਦਾ ਰੌਲਾ ਰੱਪਾ ਜਿਹੜਾ ਉਹ ਪੈਂਦਾ ਹੀ ਰਹਿੰਦਾ ਆ। ਪਰ ਇਹ ਜਿਹੜੀਆਂ ਹੁਣ ਲੋਨਸ ਨੂੰ ਲੈ ਕੇ, ਜਿਹੜੀ ਫੈਡਰਲ ਫੰਡਿੰਗ ਆ, ਗ੍ਰਾਂਟਸ ਨੂੰ ਲੈ ਕੇ, ਉਸ ਨੂੰ ਲੈ ਕੇ ਜਿਹੜਾ ਉਹ ਖਾਸਾ ਜਿਹੜਾ ਉਹ ਭੰਬਲ ਭੂਸਾ ਪੈਣ ਵਾਲਾ ਹੈਗਾ ਆ। ਪੈਲ ਗ੍ਰਾਂਟਸ ਹੋ ਗਈਆਂ, ਫਾਫਸਾ ਹੋ ਗਈ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਵੱਡਾ ਅਸਰ ਜਿਹੜਾ ਆਉਂਦੇ ਸਮੇਂ ਦੇ ਵਿੱਚ ਵਿਦਿਆਰਥੀਆਂ ਦੇ ਉੱਤੇ ਪੈ ਸਕਦਾ ਆ। ਜੇ ਦੱਸਦੇ ਜਾਈਏ, ਟਰੰਪ ਪ੍ਰਸ਼ਾਸਨ ਚਾਰਟਰ ਸਕੂਲਸ ਦੇ ਹੱਕ ਦੇ ਵਿੱਚ ਜ਼ਿਆਦਾ ਹਮੇਸ਼ਾ ਜਿਹੜੀ ਤਵੱਕੋ ਰੱਖਦਾ ਆ।